ਇੱਕ ਵਾਰ ਦੇਸ਼ ਫਿਰ ਨਵੇਂ ਧਾੜਵੀਆਂ ਅੰਗਰੇਜ਼ਾਂ ਦਾ ਗੁਲਾਮ ਬਣਿਆ। ਉਹਨਾਂ ਦੀ ਗੁਲਾਮੀ ਵੀ ਚਾਹੇ ਸਾਰੇ ਦੇਸ਼ ਨੇ ਕਬੂਲੀ, ਲੇਕਿਨ ਪੰਜਾਬ ਨੇ ਡੋਗਰਿਆਂ ਦੀ ਬਦੌਲਤ, ਸਾਡੇ ਅੰਦਰ ਬੈਠੇ ਸਾਜ਼ਿਸ਼ਖੋਰ ਲੋਕਾਂ ਨੇ ਉਸ ਵਕਤ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਉਸ ਨੂੰ ਜੰਗਾਂ ਜਿੱਤ ਕੇ ਜਿਹੜਾ ਹਰਾਇਆ ਗਿਆ ਔਰ ਪੰਜਾਬ ਅਖੀਰ ਵਿੱਚ ਸਾਰੇ ਦੇਸ਼ ਤੋਂ ਬਾਅਦ ਅੰਗਰੇਜ਼ਾਂ ਦਾ ਗੁਲਾਮ ਬਣਿਆ। ਸਾਡੀ ਬਦਕਿਸਮਤੀ ਹੈ ਕਿ ਇੱਕ ਐਡਾ ਐਡਾ ਇੱਕ ਐਡਾ ਅਗਾਂਹ ਵਧੂ, ਫਰਾਖ ਦਿਲ, ਉਸ ਵਕਤ ਦਾ ਇੱਕ ਸਾਰੇ ਧਰਮਾਂ ਦੀ ਰਾਖੀ ਕਰਨ ਵਾਲਾ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਰਾਜ ਗਵਾਚਾ। ਪੰਜਾਬੀਆਂ ਦੇ ਜਜ਼ਬੇ ਹੌਸਲੇ ਪਸਤ ਨਹੀਂ ਹੋਏ। ਪੰਜਾਬੀਆਂ ਨੇ ਉਹੀ ਲੜਾਈ ਜਿਹੜੀ ਸੀਗੀ ਉਸ ਉਹ ਅੰਗਰੇਜ਼ਾਂ ਦੇ ਖਿਲਾਫ ਵਿੱਢ ਦਿੱਤੀ। ਬਹੁਤ ਸਾਰੀਆਂ ਲਹਿਰਾਂ ਪੰਜਾਬ ਦੀ ਧਰਤੀ ਤੋਂ ਉੱਠੀਆਂ। ਪੰਜਾਬੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਸਭ ਤੋਂ ਵੱਡਾ ਯੋਗਦਾਨ। ਨੱਬੇ ਪਰਸੈਂਟ ਫਾਂਸੀਆਂ, ਕਾਲ ਕੋਠੜੀਆਂ, ਕਾਲੇ ਪਾਣੀ, ਜੇਲ੍ਹਾਂ, ਸਭ ਕੁਝ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਡਾਇਆ। ਸਾਡੇ ਮਹਾਨ ਸ਼ਹੀਦ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗੇ, ਜਿਨ੍ਹਾਂ ਨੇ ਇੱਕ ਸੁਪਨਾ ਲਿਆ ਕਿ ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾ ਕੇ ਆਪਣੇ ਲੋਕਾਂ ਨੂੰ ਠੰਡੀ ਹਵਾ, ਆਜ਼ਾਦੀ ਦੀ ਠੰਡੀ ਹਵਾ ਦਵਾਵਾਂਗੇ। ਔਰ ਇਸ ਕੰਮ ਵਾਸਤੇ ਜਦੋਂ ਭਾਰਤ ਬਣਨ ਜਾ ਰਿਹਾ ਸੀ ਤਾਂ ਬਹੁਤ ਵੱਡੀ ਆਬਾਦੀ ਪੰਜਾਬੀਆਂ ਦੀ ਤੇ ਸਿੱਖਾਂ ਦੀ ਪਾਕਿਸਤਾਨ ਵਿੱਚ ਬਹੁਤ ਵੈਲ ਸੈਟਲਡ ਸੀ, ਕਾਰੋਬਾਰ ਸੀ, ਜ਼ਮੀਨਾਂ, ਘਰ ਬਾਰ ਸਭ ਕੁਝ ਛੱਡ ਕੇ ਇਸ ਪਿਛਲੀ ਸਦੀ ਦਾ ਸਭ ਤੋਂ ਵੱਡਾ ਜਿਹੜਾ ਤਬਾਦਲਾ ਹੋਇਆ ਆਬਾਦੀ ਦਾ, ਉਹਦੇ ਵਿੱਚ ਪੰਜਾਬੀਆਂ ਨੇ ਸਭ ਤੋਂ ਵੱਡਾ ਘਾਟਾ ਇੱਕ ਵਾਰ ਫਿਰ ਖਾਧਾ ਔਰ ਭਾਰਤ ਦੀ ਆਜ਼ਾਦੀ ਦੇ ਵਿੱਚ ਆਣ ਕੇ ਉਹਨਾਂ ਨੇ ਸ਼ਮੂਲੀਅਤ ਕੀਤੀ। ਇਹ ਸਨ ਬਾਹਰਲੇ ਧਾੜਵੀ, ਮੁਗਲ, ਦੁਰਾਨੀ, ਅਬਦਾਲੀ, ਅੰਗਰੇਜ਼। ਇਹਨਾਂ ਦਾ ਇਹਨਾਂ ਤੋਂ ਸਾਨੂੰ ਉਮੀਦ ਸੀਗੀ ਕਿ ਇਹ ਸਾਡੇ ਦੇਸ਼, ਸਾਡੀ ਕੌਮ, ਸਾਡੇ ਸੂਬੇ ਨੂੰ ਲੁੱਟਣਗੇ ਵੀ ਤੇ ਕੁੱਟਣਗੇ ਵੀ, ਵਿਤਕਰਾ ਵੀ ਕਰਨਗੇ, ਜ਼ੁਲਮ ਵੀ ਕਰਨਗੇ। ਪਰੰਤੂ ਸਾਨੂੰ ਆਪਣੇ ਦੇਸ਼ ਦੇ ਲੋਕਾਂ ਤੋਂ ਇਹ ਉਮੀਦ ਨਹੀਂ ਸੀ ਕਿ ਆਜ਼ਾਦੀ ਤੋਂ ਬਾਅਦ ਵੀ ਪੰਜਾਬ ਦੇ ਨਾਲ ਉਹੀ ਵਿਤਕਰੇ ਦਾ ਸਿਲਸਿਲਾ ਜਾਰੀ ਰਹੇਗਾ। ਸੰਤਾਲੀ ਤੋਂ ਬਾਅਦ ਸਾਰੇ ਦੇਸ਼ ਨੂੰ ਸੂਬੇ ਭਾਸ਼ਾ ਦੇ ਆਧਾਰ ਦੇ ਉੱਤੇ ਦਿੱਤੇ ਗਏ, ਲੇਕਿਨ ਪੰਜਾਬ ਨੂੰ ਆਪਣਾ ਸੂਬਾ ਲੈਣ ਵਾਸਤੇ ਪੰਜਾਬੀ ਸੂਬਾ ਪੰਜਾਬੀ ਭਾਸ਼ਾ ਦੇ ਆਧਾਰ ਦੇ ਉੱਤੇ ਜੂਝਣਾ ਪਿਆ, ਲੜਨਾ ਪਿਆ। ਛਿਆਹਠ ਵਿੱਚ ਮੋਰਚਾ ਲਾਉਣ ਤੋਂ ਬਾਅਦ ਪੰਜਾਬ ਤਾਂ ਮਿਲ ਗਿਆ, ਲੇਕਿਨ ਫਿਰ ਲੰਗੜਾ ਲੂਲਾ, ਰਾਜਧਾਨੀ ਚੰਡੀਗੜ੍ਹ ਦੀ ਬਾਹਰ ਰੱਖੀ ਗਈ। ਇੱਥੇ ਹੀ ਬਸ ਨਹੀਂ, ਛੇਤੀ ਕੇਂਦਰ ਦੀਆਂ ਸਰਕਾਰਾਂ ਨੇ ਉਹੀ ਪੰਜਾਬ ਦੇ ਪ੍ਰਤੀ ਜਿਹੜੀ ਇੱਕ ਵਿਤਕਰੇ ਦੀ ਨੀਤੀ ਸੀ, ਉਸ ਨੂੰ ਅੱਗੇ ਲਿਜਾਂਦੇ ਹੋਏ ਸਾਡੇ ਕੁਦਰਤੀ ਸਰੋਤ ਪਾਣੀਆਂ ਤੇ ਬਿਜਲੀ ਦੇ ਕੰਟਰੋਲ ਦਾ ਪੰਜਾਬ ਦੇ ਨਾਲ ਬਹੁਤ ਵੱਡਾ ਧੋਖਾ, ਬਹੁਤ ਵੱਡਾ ਵਿਤਕਰਾ ਕੀਤਾ। ਸਾਡੇ ਪਾਣੀ ਖੋਹ ਕੇ, ਸਾਡੇ ਦਰਿਆਈ ਪਾਣੀ ਖੋਹ ਕੇ, ਇੰਟਰਨੈਸ਼ਨਲ ਰਾਈਪੇਰੀਅਨ ਲਾਜ਼ ਨੂੰ ਛਿੱਕੇ ਤੇ ਟੰਗ ਕੇ ਇਹ ਸਾਡੇ ਪਾਣੀ ਜਿਹੜੇ ਸੀਗੇ ਰਾਜਸਥਾਨ, ਹਰਿਆਣਾ ਤੇ ਦਿੱਲੀ ਨੂੰ ਦੇ ਦਿੱਤੇ ਗਏ। ਸਾਡੇ ਹਾਈਡਰੋ ਇਲੈਕਟ੍ਰਿਕ ਹੈਡਵਰਕਸ ਦਾ ਕੰਟਰੋਲ ਜਾਣਬੁੱਝ ਕੇ ਪੰਜਾਬ ਤੋਂ ਬਾਹਰ ਰੱਖਿਆ ਗਿਆ ਕਿ ਕਿਸੇ ਤਰੀਕੇ ਦੇ ਨਾਲ ਪੰਜਾਬ ਦੀ ਪੁਖਤਾ ਤਰੱਕੀ, ਆਲ ਅਰਾਊਂਡ ਇਨਕਲੂਸਿਵ ਡਿਵੈਲਪਮੈਂਟ ਨਾ ਹੋ ਸਕੇ। ਇੱਥੇ ਬਸ ਨਹੀਂ, ਸਾਡੇ ਜਜ਼ਬਾਤ ਰੋਂਦੇ ਗਏ ਜਦੋਂ ਫੌਜਾਂ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਚੁਰਾਸੀ ਦੇ ਵਿੱਚ ਸਿੱਖਾਂ ਦੀ ਉਹੀ ਨਸਲਕੁਸ਼ੀ ਦੀ ਤਸਵੀਰ ਜਿਹੜੀ ਕਿਸੇ ਵੇਲੇ ਘੱਲੂਘਾਰਿਆਂ ਵਿੱਚ ਨਜ਼ਰ ਆਈ, ਮੀਰ ਮੰਨੂ ਦੇ ਜ਼ੁਲਮ ਦੇ ਵਿੱਚ ਨਜ਼ਰ ਆਈ, ਵਜ਼ੀਰ ਖਾਨ ਸਰਹੰਦ ਦੇ ਜ਼ੁਲਮ ਦੇ ਵਿੱਚ ਨਜ਼ਰ ਆਈ, ਉਹ ਸਾਰੇ ਦੇਸ਼ ਵਿੱਚ ਦਿੱਲੀ ਕੇਂਦਰ ਦੇ ਵਿੱਚ ਹਜ਼ਾਰਾਂ ਸਿੱਖਾਂ ਦਾ ਜਿਹੜਾ ਸੀਗਾ ਉਹ ਕਤਲੇਆਮ ਕੀਤਾ ਗਿਆ। ਚੌਂਤੀ ਸਾਲ ਬੀਤ ਜਾਣ ਤੋਂ ਬਾਅਦ ਵੀ ਬੜੀ ਮੁਸ਼ਕਲ ਦੇ ਨਾਲ ਕੇਵਲ ਇੱਕ ਦੋਸ਼ੀ ਨੂੰ, ਤਾਕਤਵਰ ਦੋਸ਼ੀ ਨੂੰ ਸਜ਼ਾ ਦਿੱਤੀ ਗਈ, ਕੇਵਲ ਇੱਕ ਦੋਸ਼ੀ ਨੂੰ ਸਜ਼ਾ ਦਿੱਤੀ ਗਈ। ਔਰ ਉਸ ਤੋਂ ਬਾਅਦ ਸਾਡੇ ਨਾਲ ਹੋਰ ਇਸ ਤਰ੍ਹਾਂ ਦੇ ਵਿਤਕਰੇ, ਫੌਜਾਂ ਵਿੱਚ ਪੰਜਾਬ ਦੇ ਲੋਕ ਬਹਾਦਰ ਆਪਣੀਆਂ ਫੌਜਾਂ ਵਿੱਚ ਆਪਣੇ ਸਰਹੱਦਾਂ ਦੇ ਉੱਤੇ ਲੜ ਕੇ ਬਹੁਤ ਸਾਰੀਆਂ ਜਾਨਾਂ ਗਵਾਈਆਂ, ਬਹੁਤ ਕੁਰਬਾਨੀਆਂ ਦਿੱਤੀਆਂ। ਪੈਂਹਠ ਇਕਹੱਤਰ ਦੀਆਂ ਲੜਾਈਆਂ ਵਿੱਚ, ਕਾਰਗਿਲ ਦੇ। ਐਂਟੀ ਪੰਜਾਬ, ਐਂਟੀ ਇੰਡਸਟਰੀ ਦਾ ਅਗਲਾ ਸਬੂਤ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਉਸੇ ਹੀ ਪੈਕੇਜ ਨੂੰ ਬਰਕਰਾਰ ਅੱਗੇ ਰੱਖਦਿਆਂ ਉਸ ਤੋਂ ਬਾਅਦ ਹੁਣ ਫਿਰ ਉਸੇ ਹੀ ਪੈਕੇਜ ਨੂੰ ਸ਼ਾਇਦ ਪੰਦਰਾਂ ਸਾਲ ਤੋਂ ਬਾਅਦ ਰੀਨਿਊ ਕੀਤਾ ਗਿਆ ਦਸ ਸਾਲ ਵਾਸਤੇ। ਔਰ ਦੁੱਖ ਨਾਲ ਕਹਿਣਾ ਪੈਂਦਾ ਕਿ ਹੁਣ ਬਾਦਲ ਸਾਹਿਬ ਦੇ ਪਰਿਵਾਰ ਦੀ ਇੱਕ ਮੈਂਬਰ ਮੋਦੀ ਸਾਹਿਬ ਦੀ ਉਸ ਕੈਬਨਿਟ ਦੀ ਮੈਂਬਰ ਹੈ ਜਿਸ ਨੇ ਇਹ ਐਂਟੀ ਪੰਜਾਬ ਫੈਸਲਾ ਲਿਆ। ਪ੍ਰਾਈਮ ਮਿਨਿਸਟਰ ਸਾਹਿਬ ਆਏ ਗੁਰਦਾਸਪੁਰ ਵਿੱਚ, ਬਹੁਤ ਉਮੀਦਾਂ ਸੀ ਲੋਕਾਂ ਨੂੰ ਕਿ ਅੱਠ ਲੱਖ ਕਰੋੜ ਰੁਪਇਆ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਇਸ ਤਰ੍ਹਾਂ ਦਾ ਕਰਜ਼ਾ, ਨਾਨ ਪ੍ਰੋਡਕਟਿਵ ਜਿਹੜੇ ਐਸੈਟਸ ਨੇ, ਐਨ ਪੀ ਏ ਕਹਿ ਕੇ ਕੇਂਦਰ ਦੀ ਸਰਕਾਰ ਨੇ ਅਮੀਰਾਂ ਨੂੰ ਰਾਹਤ ਦਿੱਤੀ। ਉਸ ਅੱਠ ਲੱਖ ਕਰੋੜ ਵਿੱਚ ਚੌਥਾ ਹਿੱਸਾ ਕੇਵਲ ਬਾਰਾਂ ਪਰਿਵਾਰਾਂ ਦਾ ਪੈਸਾ ਮਾਫ ਕੀਤਾ ਕੇਂਦਰ ਦੀ ਸਰਕਾਰ ਨੇ। ਲੋਕਾਂ ਨੂੰ ਉਮੀਦ ਸੀ ਕਿ ਪ੍ਰਾਈਮ ਮਿਨਿਸਟਰ ਪੰਜਾਬ ਦੀ ਧਰਤੀ ਤੇ ਆ ਰਹੇ ਨੇ, ਸਾਡੇ ਵਾਸਤੇ, ਕਿਸਾਨਾਂ ਵਾਸਤੇ ਕੋਈ ਪੈਕੇਜ ਲੈ ਕੇ ਆਉਣਗੇ, ਪਰ ਕਿਸੇ ਨੇ ਉਹਨਾਂ ਦੀ ਸੁਣੀ ਨਹੀਂ। ਔਰ ਪੰਜਾਬ ਦੇ ਕਿਸਾਨਾਂ ਦਾ ਕੁੱਲ ਕਰਜ਼ਾ ਇੱਕ ਲੱਖ ਕਰੋੜ ਰੁਪਈਆ, ਉਹ ਅੱਠ ਲੱਖ ਕਰੋੜ ਰੁਪਈਆ ਚੰਦ ਘਰਾਣਿਆਂ ਦਾ, ਇੱਥੇ ਇੱਕ ਲੱਖ ਕਰੋੜ ਰੁਪਈਆ ਲੱਖਾਂ ਘਰਾਂ ਦਾ। ਪਰ ਕਦੀ ਕਿਸੇ ਨੂੰ ਦੁੱਖ ਨਹੀਂ ਆਇਆ ਕਿ ਉਹ ਕਿਸਾਨ ਜਿਹੜੇ ਇਸ ਦੇਸ਼ ਦਾ ਅਨਾਜ ਭਰਦੇ ਨੇ, ਢਿੱਡ ਭਰਦੇ ਨੇ, ਅੱਜ ਆਪ ਭੁੱਖੇ ਸੌਣ ਤੇ, ਭੁੱਖੇ ਮਰਨ ਦੇ ਉੱਤੇ ਮਜਬੂਰ ਨੇ। ਕਿਸੇ ਨੂੰ ਤਰਸ ਨਹੀਂ ਆਇਆ। ਪ੍ਰਾਈਮ ਮਿਨਿਸਟਰ ਸਾਹਿਬ ਆਏ, ਇੰਡਸਟਰੀ ਬਾਰੇ, ਉੱਥੇ ਲਾਗੇ ਹੀ ਬਟਾਲਾ ਉਜੜਿਆ ਪਿਆ ਸੀਗਾ। ਧਾਰੀਵਾਲ ਦੀ ਵੁਲਨ ਮਿਲ ਪੰਜਾਬ ਦੀ ਸ਼ਾਨ ਬੰਦ ਪਈ ਸੀਗੀ, ਹਜ਼ਾਰਾਂ ਲੋਕ ਉੱਥੋਂ ਦੇ EMPLOYEES ਬੇਰੋਜ਼ਗਾਰ ਸੀਗੇ। ਕੋਈ ਤਰਸ ਨਹੀਂ ਆਇਆ ਕਿ ਅਸੀਂ ਜੇ ਪਹਾੜੀ ਸੂਬਿਆਂ ਨੂੰ, ਅਸੀਂ ਨਹੀਂ ਕਹਿੰਦੇ ਕਿ ਪਹਾੜੀ ਸੂਬਿਆਂ ਦੀਆਂ ਸਹੂਲਤਾਂ ਵਾਪਸ ਲਵੋ, ਪਰ ਪੰਜਾਬ ਨੂੰ ਵੀ ਜਾਂ ਤਾਂ ਉਹ ਸਹੂਲਤਾਂ ਬਰਾਬਰ ਸਹੂਲਤਾਂ ਦਿਓ, ਕਿਉਂਕਿ ਪੰਜਾਬ ਇੱਕ ਲੈਂਡ ਲੌਕਡ ਸਟੇਟ ਆ। ਸਾਡੇ ਕੋਲ ਕੋਈ ਬੰਦਰਗਾਹ ਨਹੀਂ ਗੀ। ਸਾਡੇ ਲਾਗੇ ਤੋਂ ਲਾਗੇ ਬੰਦਰਗਾਹ ਪੰਦਰਾਂ ਸੌ ਦੋ ਹਜ਼ਾਰ ਕਿਲੋਮੀਟਰ ਤੇ ਆ। ਸਾਡਾ ਬਾਰਡਰ ਪਾਕਿਸਤਾਨ ਦੇ ਨਾਲ ਬੰਦ ਕੀਤਾ ਗਿਆ। ਬਾਰਡਰ ਦੇ ਝਗੜੇ ਸਰਕਾਰ ਪ੍ਰਤੀ ਸਰਕਾਰ ਦੇ ਹੋਣਗੇ, ਲੇਕਿਨ ਉਹਦਾ ਖਮਿਆਜ਼ਾ ਪੰਜਾਬ ਵਰਗੀ ਕੋਨੇ ਤੇ ਬੈਠੀ ਸਟੇਟ, ਜਿਸ ਨੂੰ ਰਾਅ ਮਟੀਰੀਅਲ ਵੀ ਬਾਹਰੋਂ ਲਿਆਉਣਾ ਪੈਂਦਾ, ਉਹਦੀ ਫਿਨਿਸ਼ਡ ਪ੍ਰੋਡਕਟ ਵੀ ਜਿਹੜੀ ਆ ਸਾਰੀ ਬਾਹਰ ਉਹ ਦੇਣੀ ਪੈਂਦੀ ਆ। ਇਹਨਾਂ ਅਖੌਤੀ ਅਕਾਲੀਆਂ ਨੇ ਪਿਛਲੇ ਦਸ ਸਾਲ ਵਿੱਚ ਹਰ ਕਿਸਮ ਦਾ ਘਾਣ ਕੀਤਾ। ਔਰ ਸਭ ਤੋਂ ਦੁਖਦਾਈ ਗੱਲ ਕਿ ਅੱਜ ਤੋਂ ਤਿੰਨ ਚਾਰ ਦਹਾਕੇ ਪਹਿਲਾਂ ਮਾਫੀਆ ਨਾਮ ਦਾ ਕਿਸੇ ਨੇ ਸ਼ਬਦ ਨਹੀਂ ਸੀ ਸੁਣਿਆ ਪੰਜਾਬ ਦੇ ਵਿੱਚ, ਲੇਕਿਨ ਅੱਜ ਰੇਤਾ ਬਜਰੀ ਦਾ ਮਾਫੀਆ, ਟਰਾਂਸਪੋਰਟ ਮਾਫੀਆ, ਸ਼ਰਾਬ ਦਾ ਮਾਫੀਆ, ਕੇਬਲ ਦਾ ਮਾਫੀਆ, ਨਸ਼ੇ ਦਾ ਮਾਫੀਆ, ਹਰ ਕਿਸਮ ਦਾ ਮਾਫੀਆ। ਔਰ ਇਸ ਮਾਫੀਏ ਨੇ ਸਾਡੇ ਪੰਜਾਬ ਨੂੰ ਬੜੀ ਬੇਦਰਦੀ ਤੇ ਬੜੀ ਜ਼ਾਲਮਾਨਾ ਢੰਗ ਦੇ ਨਾਲ ਪਿਛਲੇ ਦਸ ਸਾਲਾਂ ਵਿੱਚ ਨੰਗੇ ਚਿੱਟੇ ਦਿਨ ਦਿਹਾੜੇ ਕੁਦਰਤੀ ਸਰੋਤ ਤੇ ਆ ਸਾਰੇ ਵਪਾਰਾਂ ਦੀ ਲੁੱਟ ਕੀਤੀ। ਔਰ ਇਸ ਲਈ ਇਹ ਪੋਸੀਬਲ ਸੀਗਾ ਕਿਉਂਕਿ ਸਰਕਾਰ ਦੀ ਮਸ਼ੀਨਰੀ, ਸਰਕਾਰ ਦੇ ਬੰਦੇ ਇਸ ਮਾਫੀਆ ਦੇ ਪਿੱਛੇ ਖੜੇ ਸੀਗੇ, ਉਹਨਾਂ ਦੇ ਨਾਲ ਭਾਈਵਾਲ ਬਣ ਚੁੱਕੇ ਸੀਗੇ। ਇਹਨਾਂ ਨੇ ਮਾਫੀਏ ਦਾ ਰਾਜ ਪਿਛਲੇ ਦਸ ਸਾਲ ਦੇ ਵਿੱਚ ਪੰਜਾਬ 'ਚ ਸਪਰੈਡ ਕੀਤਾ। ਮੈਂ ਦੇਖੇ, ਮੈਂ ਜਦੋਂ ਵਿਰੋਧੀ ਧਿਰ ਦਾ ਲੀਡਰ ਸੀਗਾ, ਪੰਜਾਬ ਦੇ ਵਿੱਚ ਬੱਚੇ ਨੌਜਵਾਨ ਰੂੜੀਆਂ ਤੇ ਮਰੇ ਹੋਏ ਦੇਖੇ ਮੈਂ। ਅੱਧੀਆਂ ਸਰਿੰਜਾਂ ਉਹਨਾਂ ਦੇ ਉਹਨਾਂ ਦੀ ਨਬਜ਼ਾਂ ਦੇ ਵਿੱਚ ਨੇ ਤੇ ਅੱਧੀਆਂ ਸਰਿੰਜਾਂ ਉਹਨਾਂ ਦੀਆਂ ਬਾਹਰ ਤੇ ਮੂਧੇ ਮੂੰਹ ਰੂੜੀਆਂ ਦੇ ਡਿੱਗ ਕੇ ਮਰੇ ਹੋਏ ਨੌਜਵਾਨ ਸਾਡੇ। ਇਹਨਾਂ ਨੂੰ ਫਿਰ ਵੀ ਤਰਸ ਨਹੀਂ ਆਇਆ ਕਿ ਇਹ ਵੀ ਕਿਸੇ ਦੇ ਬੱਚੇ ਨੇ, ਇਹ ਵੀ ਕਿਸੇ ਦੇ ਪਰਿਵਾਰਾਂ ਦੇ ਮੈਂਬਰ ਨੇ, ਕਿਸੇ ਦੇ ਭਰਾ ਨੇ। ਲੇਕਿਨ ਕੇਵਲ ਤੇ ਕੇਵਲ ਲੁੱਟ ਤੇ ਕੁੱਟ ਦੀ ਨੀਤੀ ਨੂੰ ਜਾਰੀ ਰੱਖਦੇ ਹੋਏ ਹਜ਼ਾਰਾਂ ਕਰੋੜਾਂ ਰੁਪਏ ਦੇ ਮਾਲਕ ਬਣ ਗਏ। ਭਰਾਓ, ਅਫਸੋਸ ਨਾਲ ਕਹਿਣਾ ਪੈਂਦਾ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਲੋਕਾਂ ਨੂੰ ਉਮੀਦ ਸੀ, ਪਰ ਪਿਛਲੇ ਇੱਕੀ ਮਹੀਨਿਆਂ ਦੇ ਰਾਜ ਵਿੱਚ ਕੇਵਲ ਪੱਗਾਂ ਦੇ ਝੰਡਿਆਂ ਦੇ ਰੰਗ ਬਦਲੇ ਨੇ। ਉਹੀ ਕਰਪਸ਼ਨ, ਉਹੀ ਮਾਫੀਆ ਦਾ ਰਾਜ, ਉਹੀ ਬਦਲਾਖੋਰੀ ਦੀ ਰਾਜਨੀਤੀ, ਉਹੀ ਪੁਲਿਸ ਦਾ ਦੁਰਉਪਯੋਗ, ਉਹੀ ਪੰਚਾਇਤਾਂ ਦੀ ਜ਼ਮੀਨੀ ਪੱਧਰ ਦੀ ਗ੍ਰਾਸ ਰੂਟ ਡੈਮੋਕ੍ਰੇਸੀ ਦਾ ਘਾਣ, ਸਾਰਾ ਕੁਝ ਉਹੀ ਜੋ ਪਿਛਲੇ ਦਸ ਸਾਲ ਅਕਾਲੀ ਦਲ ਨੇ ਰਾਜ ਦਿੱਤਾ, ਐਨ ਉਹੀ ਰਾਜ ਉਸ ਨੂੰ ਪਰਪਟਰੇਟ, ਕੰਟੀਨਿਊ ਫਾਰਵਰਡ, ਉਸ ਦੀ ਉਸ ਦੀ ਲੈਗੇਸੀ ਨੂੰ ਅੱਗੇ ਲਿਜਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਪੰਜਾਬ ਦੀ ਤਬਾਹੀ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਤਿੰਨ ਉਦਾਹਰਣ ਮੈਂ ਦੇ ਸਕਦਾ ਜਿਹਦੇ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪੰਜਾਬ ਜਿਹੜਾ ਇਸ ਦੇਸ਼ ਦਾ ਨੰਬਰ ਇੱਕ ਸੂਬਾ ਸੀਗਾ, ਅੱਜ ਉਹ ਬਿਲਕੁਲ ਕ੍ਰੈਸ਼ ਕਰ ਚੁੱਕਾ ਵਾ। ਉਹਦੀ ਵੱਡੇ ਪੱਧਰ ਦੇ ਉੱਤੇ ਗ੍ਰਾਫ ਡਿਕਲਾਈਨ ਦੇ ਉੱਤੇ ਆ ਔਰ ਖਤਰਨਾਕ ਮੌਕੇ ਦੇ ਖਤਰਨਾਕ ਕੰਢਿਆਂ ਦੇ ਉੱਤੇ ਬੈਠਾ ਵਾ। ਸਭ ਤੋਂ ਵੱਡਾ ਉਦਾਹਰਨ ਜੇ ਦੇ ਦਿਆਂ ਕਿ ਪੰਜਾਬ ਐਗਰੇਰੀਅਨ ਸਟੇਟ ਹੈ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।